ਕਿੰਨੇ ਮਤਲਬ ਕੱਢ ਗਏ। ਆਓ ਰਿੰਕੂਆ, ਕਈ ਛੱਡ ਚੱਲੇ, ਦਿੱਤੇ ਟਾਮਿਆਂ ਨੇ ਸਾਥ ਨੇ, ਸਾਡੀ ਮਹਿਫਿਲ 'ਚ ਬਹਿਣ ਵਾਲੇ ਆਹ ਬੰਦੇ ਕੁਝ ਖਾਸ ਨੇ। ਇੱਕ ਪਾਸੇ ਗੁਰਪ੍ਰੀਤ, ਇੱਕ ਪਾਸੇ ਜੱਗੂ, ਬੱਲੇ ਬੱਲੇ ਬੱਲੇ। ਓ ਗੁਰਪ੍ਰੀਤ ਦੀਆਂ ਰੇਡਾਂ ਵਧੀਆ ਲੱਗੀਆਂ। ਥੋੜੀ ਸੱਟ ਲੱਗੀ ਹੈ, ਮਾਲਕ ਮਿਹਰ ਕਰੇ, ਮਾਲਕ ਮਿਹਰ ਕਰੇ।
ਵਾਹਿਗੁਰੂ ਸੱਚੇ ਪਾਤਸ਼ਾਹ ਮਿਹਰ ਕਰੇ, ਜੱਗੂ ਦੇ ਹਲਕੀ ਜੀ ਸੱਟ ਵੱਜੀ ਹੈ।
ਨੌਵੇਂ ਪਾਤਸ਼ਾਹ ਕਿਰਪਾ ਕਰਿਓ, ਨੌਵੇਂ ਪਾਤਸ਼ਾਹ ਜੀ ਕਿਰਪਾ ਕਰਿਓ।
ਵਾਧੂ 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 ਗਰਾਊਂਡ 'ਚ ਨਾ ਆਇਓ, ਵਾਧੂ ਵਾਧੂ ਗਰਾਊਂਡ 'ਚ ਨਾ ਆਇਓ।
ਇੱਕ ਮਿੰਟ ਜੀ, ਇਕੱਠ ਨਾ ਕਰਿਓ, ਮੂਵ ਮੂਵ ਸਪਰੇ ਪੁੱਜਦੀ ਕਰ ਦਿਓ।
ਇਹ ਨਾਲ ਹੀ ਸਾਡੇ ਲੱਖੀ ਲਹਿਰਾ ਤੇ ਸਤਨਾਮ ਭੁੰਦੜ ਜੀ ਅਗਲੇ ਬੋਲਾਂ ਦੇ ਲਈ ਸਾਡੇ ਭਰਾ ਉਹ ਵੀ ਬਿਲਕੁਲ ਤਿਆਰ ਰਹਿਣਗੇ।
ਇਹ ਅੱਜ ਚੌਥਾ ਦਿਨ ਹੀ ਆ ਜੱਗੂ ਨੂੰ ਖੇਡਦਾ, ਇੰਜਰੀ ਪਹਿਲਾਂ ਵੀ ਆ ਗਈ ਔਰ ਕਈ ਦਿਨਾਂ ਤੋਂ ਬਾਅਦ ਰਵੀ ਸਰੋਏ ਸਾਡਾ ਵੀਰ ਹੈ।
ਬਿਠਾ ਕੇ ਬੱਚਿਆਂ ਨੂੰ ਫੋਨ ਤੋਂ ਪਾਸੇ ਕਰਕੇ ਤੇ ਜਰਾ ਕੋਲ ਬਿਠਾਓ ਬੱਚਿਆਂ ਨੂੰ, ਕਲਗੀਧਰ ਦੇ ਬੱਚਿਆਂ ਦਾ ਇਤਿਹਾਸ ਸੁਣਾਓ ਬੱਚਿਆਂ ਨੂੰ, ਕਲਗੀਧਰ ਦੇ ਬੱਚਿਆਂ ਦਾ ਇਤਿਹਾਸ ਸੁਣਾਓ ਬੱਚਿਆਂ ਨੂੰ।
ਵੈਸੇ ਮੇਰੇ ਖਿਆਲ ਵੀ ਦੋ ਮਹੀਨਿਆਂ ਦੇ ਗੈਪ ਤੋਂ ਬਾਅਦ ਇਹ ਚੌਥਾ ਦਿਨ ਹੈ ਅੱਜ ਜੱਗੂ ਨੂੰ ਖੇਡਦੇ ਆ।
ਹਾਂਜੀ।
ਤੁਹਾਡੀਆਂ ਸ਼ੁਭ ਦੁਆਵਾਂ ਸਭ ਦੀਆਂ ਔਰ ਅਰਦਾਸ ਕਰਿਓ ਨੌਵੇਂ ਪਾਤਸ਼ਾਹ ਉਹ ਚੜ੍ਹਦੀ ਕਲਾ ਦੇ ਵਿੱਚ ਰਵੇ। ਜਿਹੜੇ ਜਿਹੜੇ ਜੱਗੂ ਨੂੰ ਪਿਆਰ ਕਰਦੇ, ਇੱਕ ਵਾਰੀ ਤਾੜੀਆਂ ਮਾਰ ਕੇ ਹੌਸਲਾ ਦਿਓ ਯਾਰ ਜੱਗੂ ਨੂੰ। ਕੋਈ ਗੱਲ ਨਹੀਂ, ਜਿੱਤਾਂ ਹਾਰੀਆਂ ਜ਼ਿੰਦਗੀ ਦੇ ਪਹਿਲੇ ਜੇ ਦਿਨ ਹੈ ਤਾਂ ਰਾਤ ਹੈ, ਜੇ ਭੁੱਖ ਹੈ ਤਾਂ।